ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਸਿੰਪਲ ਪਲਾਜ਼ੋ ਦੀ ਸਿਲਾਈ ਦੱਸਦੇ ਹਾਂ ਤੇ ਇਹ ਬਿਲਕੁਲ ਸਿੰਪਲ ਹੈ, ਦੂਸਰਾ ਪੈਂਟ ਪਲਾਜ਼ੋ ਨਹੀਂ ਹੈਗਾ, ਸਿੰਪਲ ਹੈ। ਤੇ ਇਹਦੀ ਆਪਾਂ ਤੁਹਾਨੂੰ ਸਿਲਾਈ ਦੱਸਦੇ ਹਾਂ ਵੀ ਇਹਦੀ ਸਿਲਾਈ ਕਈ ਵਾਰੀ ਹਨਾ ਆਪਾਂ ਇਸ ਤਰ੍ਹਾਂ ਸਿਲਾਈ ਲਾਉਂਦੇ ਹਾਂ ਕਿ ਆਪਣਾ ਜਿਹੜਾ ਵਿਚਲੀ ਵਿਚਕਾਰਲਾ ਸਿਲਾਈ ਹੁੰਦੀ ਹੈ ਨਾ, ਜਿਹੜੀ ਅੰਦਰਲਾ ਪਾਰਟ ਆਉਂਦਾ, ਉਹ ਉੱਪਰ ਨੂੰ ਚੱਕਿਆ ਜਾਂਦਾ ਤੇ ਉਹਦਾ ਕੀ ਕਾਰਨ ਹੈ, ਕਿਉਂ ਚੱਕਿਆ ਜਾਂਦਾ, ਤੇ ਉਹ ਆਪਾਂ ਦੱਸਦੇ ਹਾਂ ਤੇ ਨਾਲ ਹੀ ਆਪਾਂ ਸਿਲਾਈ ਕਰਨਾ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਸਣ ਨਹੀਂ ਜੋੜਨਾ, ਆਪਾਂ ਸਾਈਡਾਂ ਵਾਲੀਆਂ ਸਿਲਾਈਆਂ ਲਾਉਣੀਆਂ ਨੇਗੀਆਂ। ਤੇ ਇਹਦਾ ਵੀ ਇਹੀ ਰੀਜਨ ਹੈ ਵੀ ਇਹ ਜਿਹੜੀ ਸਾਈਡ ਅੰਦਰਲੀ ਸਾਈਡ ਦੀ ਸਿਲਾਈ ਹੈ ਨਾ, ਉਹ ਉੱਪਰ ਨੂੰ ਚੁੱਕੀ ਚੁੱਕੀ ਰਹਿੰਦੀ ਹੈ, ਵੀ ਆਪਣਾ ਕੋਈ ਪੈਂਟ ਪਲਾਜ਼ੋ ਹੋਵੇ ਚਾਹੇ ਦੀ ਸਿੰਪਲ ਹੋਵੇ, ਵੀ ਉਹ ਆਪਣਾ ਸੈੱਟ ਨਹੀਂ ਆਉਂਦਾ। ਇਸ ਲਈ ਆਪਾਂ ਜਿਹੜੀ ਸਾਈਡ ਤੇ ਸਿਲਾਈ ਹੈ ਉਹਨੂੰ ਲਾ ਲੈਂਦੇ ਹਾਂ ਪਹਿਲਾਂ, ਤੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਜਿਹੜਾ ਆਸਣ ਦੀ ਸਿਲਾਈ ਹੈ ਉਹ ਕਦੋਂ ਲਾਉਣੀ ਹੈ ਤੇ ਕਿਵੇਂ ਲਾਉਣੀ ਹੈ। ਪਹਿਲਾਂ ਆਪਾਂ ਸਾਈਡਾਂ ਵਾਲੀਆਂ ਸਿਲਾਈਆਂ ਲਾ ਲਈਏ। ਇਹ ਆਪਾਂ ਪਹਿਲਾਂ ਸਾਈਡਾਂ ਵਾਲੀਆਂ ਸਿਲਾਈਆਂ ਨੇ ਨਾ ਜਿਹੜੀਆਂ, ਇਹ ਲਾ ਲੈਣੀਆਂ ਨੇ। ਇੱਥੇ ਤੱਕ ਆਪਾਂ ਇਹ ਆਪਣੀ ਕੰਨੀ ਜ਼ਿਆਦੇ ਸੀਗੀ, ਆਪਾਂ ਵਿੱਚ ਦੇਵਾਂਗੇ ਇਹ। ਇੱਥੋਂ ਆਪਾਂ ਥੋੜ੍ਹੀ ਜਿਹੀ ਕਾਟ ਪਾਈ, ਪਲਾਜ਼ੋ ਆਪਣਾ ਇੱਥੋਂ ਅੰਦਰ ਨੂੰ ਥੋੜ੍ਹਾ ਥੋੜ੍ਹਾ ਜਾਏਗਾ। ਤੁਸੀਂ ਖੁੱਲ੍ਹਾ ਲਓ ਜੀ, ਹੁਣ ਆਪਾਂ ਸਾਈਡ ਸਿਲਾਈਆਂ ਦੋਨੇ ਲਾ ਲਈਆਂ ਤੇ ਹੁਣ ਆਪਾਂ ਜਿਹੜੀ ਆਹ ਵਾਲੀ ਵਿਚਲੀ ਸਿਲਾਈ ਹੈ ਇਹਨੂੰ ਆਪਾਂ ਲਾ ਲੈਣਾ ਹੈਗਾ। ਵਿਚਲੀ ਸਿਲਾਈ ਨੂੰ ਵੀ ਆਪਾਂ ਲਾ ਲੈਣਾ, ਫਿਰ ਆਪਾਂ ਆਸਣ ਵਾਲੀ ਜਿਹੜੀ ਹੈ ਸਿਲਾਈ ਉਹ ਲਾਵਾਂਗੇ। ਲਓ ਜੀ, ਹੁਣ ਆਪਾਂ ਇਹ ਵੀ ਸਿਲਾਈ ਲੱਗ ਗਈ ਤੇ ਹੁਣ ਇਹ ਇੱਕ ਪੌਂਚਾ ਆ ਜਿਹੜਾ, ਇਹਨੂੰ ਆਪਾਂ ਪੁੱਠਾ ਕਰ ਲੈਣਾ ਤੇ ਇੱਕ ਆਪਾਂ ਸਿੱਧਾ ਕਰ ਲੈਣਾ ਗਾ ਇਸ ਤਰੀਕੇ ਦੇ ਨਾਲ।
ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਆਪਾਂ ਸਿੱਧਾ ਕਰਕੇ ਤੇ ਇੱਥੋਂ ਆਸਣ ਦੇ ਵਿੱਚ ਦੀ ਹੋਈ ਨਾ ਇਹਨੂੰ ਆਪਾਂ ਇਸ ਪੌਂਚੇ ਦੇ ਅੰਦਰ ਪਾ ਦੇਣਾਗਾ। ਇਸ ਪੌਂਚੇ ਦੇ ਅੰਦਰਲੇ ਪਾਸੇ ਆਪਾਂ ਇਹਨੂੰ ਪਾ ਦੇਣਾਗਾ, ਯਾਨੀ ਕਿ ਵਿੱਚ ਪਾ ਦੇਣਾ। ਤੇ ਆਹ ਵਾਲਾ ਆਸਣ ਆਪਾਂ ਜਿਹੜਾ ਪੂਰਾ ਇਸ ਤਰ੍ਹਾਂ ਇੱਥੋਂ ਫੜ ਕੇ ਨਾ ਇਹਨੂੰ ਝਾੜ ਲੈਣਾ, ਬਿਲਕੁਲ ਅੰਦਰ ਚਲਾ ਜਾਏਗਾ। ਇਹਨੂੰ ਆਪਾਂ ਅੰਦਰ ਘੱਲ ਦੇਣਾ ਤੇ ਤਾਂ ਕਿ ਦੋਨਾਂ ਸਾਈਡਾਂ ਤੋਂ ਜਿਹੜੀ ਆ ਆਹ ਵਾਲੀ ਆਪਣੀ ਨਾ ਆਸਣ ਦੀ ਸਿਲਾਈ ਪੁੱਠੀ ਆ ਜੇ। ਆਹ ਦੇਖੋ, ਇਹ ਆਪਣੀ ਸਾਰੀ ਸਿਲਾਈ ਜਿਹੜੀ ਪੁੱਠੀ ਹੈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਗੋਲ ਸਿਲਾਈ ਲਾ ਲੈਣੀ ਹੈ, ਸਾਰੇ ਦੋਨਾਂ ਉਹਦੇ ਤੇ ਆਸਣ ਤੇ ਆਪਣੀ ਸਿਲਾਈ ਲੱਗ ਜਾਣੀ ਹੈ। ਇੱਕ ਹੁੰਦਾ ਕਿ ਆਪਾਂ ਜਿਹੜੀ ਇੱਥੇ ਕਾਟ ਪਾਉਣੀ ਹੈ ਨਾ, ਉਹ ਮੋਢੇ ਵਾਂਗੂ ਡੂੰਘੀ ਨਹੀਂ ਪਾਉਣੀ, ਇਹ ਸਿੱਧੀ ਜਿਹੀ ਆਪਾਂ ਕਾਟ ਪਾਉਣੀ ਹੈ। ਇਸ ਨਾਲ ਵੀ ਬੜਾ ਫਰਕ ਪੈ ਜਾਂਦਾ। ਹੁਣ ਆਪਾਂ ਇਹ ਆਸਣ ਜੋੜਨ ਵਾਲੀ ਸਿਲਾਈ ਨਾ ਇਸ ਤਰੀਕੇ ਨਾਲ ਲਾਉਣੀ ਹੈ। ਇਸ ਤਰੀਕੇ ਨਾਲ ਲਾਓਗੇ ਤਾਂ ਤੁਹਾਡੇ ਕਦੇ ਵੀ ਨਾ ਵਿਚਕਾਰੋਂ ਜਿਹੜਾ ਹੈ ਪਲਾਜ਼ੋ ਉਹ ਨਹੀਂ ਚੱਕਿਆ ਜਾਏਗਾ, ਸਿੱਧਾ ਰਹੇਗਾ ਬਿਲਕੁਲ, ਕੋਈ ਵੀ ਉਹ ਨਹੀਂ ਪਏਗਾ ਵਿੱਚ। ਆਸਣ ਦੇ ਨਾਲ ਬਿਲਕੁਲ ਆਪਾਂ ਆਸਣ ਜੋੜ ਲੈਣਾ। ਇਹ ਆਪਣਾ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਬਿਲਕੁਲ ਆਸਣ ਦੇ ਨਾਲ ਆਸਣ ਆਉਣਾ ਚਾਹੀਦਾ। ਆ ਜਿਹੜੀ ਆਸਣ ਵਾਲੀਆਂ ਸਿਲਾਈਆਂ ਨੇ ਨਾ ਬਿਲਕੁਲ ਮਿਲਾ ਕੇ ਫੇਰ ਆਪਾਂ ਇੱਥੋਂ ਲਾ ਲੈਣੀ ਹੈ ਸਿਲਾਈ। ਇੱਥੋਂ ਹੀ ਸਿੱਧਾ ਹੁਣ ਆਪਣਾ ਅਗਲਾ ਜਿਹੜਾ ਆਸਣ ਹੈ ਇਹ ਸੀ ਜਾਣਾ ਹੈਗਾ। ਆਹ ਵਾਲਾ ਇੱਕ ਪਾਸਾ ਜਦੋਂ ਸਿੱਧਾ ਕਰਕੇ ਆਪਾਂ ਪੌਂਚੇ ਦੇ ਵਿੱਚ ਪਾ ਦਾਂਗੇ ਨਾ, ਫਿਰ ਆਪਣੀ ਐਨ ਸਿਲਾਈ ਵਧੀਆ ਆਊਗੀ। ਲਓ ਜੀ, ਇਹ ਆਪਣੀ ਪੂਰੀ ਸਿਲਾਈ ਲੱਗ ਗਈ ਹੈ। ਆਪਣਾ ਆਸਣ ਦੇ ਵਿੱਚ ਥੋੜ੍ਹੀ ਜਿਹੀ ਸਿਲਾਈ ਹੈ ਜਿਹੜੀ ਉਹ ਆਪਾਂ ਡਬਲ ਕਰਾਂਗੇ। ਇਸ ਤਰ੍ਹਾਂ ਇਹ ਸਿਲਾਈ ਆਪਾਂ ਡਬਲ ਕਰ ਲਈ ਹੈ। ਤੇ ਹੁਣ ਜਿਹੜਾ ਮਰਜ਼ੀ ਪੌਂਚਾ ਤੁਸੀਂ ਕੱਢ ਲਓ ਤੇ ਸਿੱਧਾ ਕਰ ਲਓ ਸਾਰਾ। ਆ ਦੇਖੋ, ਇਹ ਇੱਧਰਲਾ ਵੀ ਕੱਢ ਕੇ ਆ ਪੌਂਚਾ ਵੀ ਆਪਾਂ ਸਿੱਧਾ ਕਰਕੇ ਤੇ ਜਿਹੜੀ ਆਪਣੀ ਆ ਆਸਣ ਵਾਲੀ ਸਿਲਾਈ ਹੈ ਦੇਖੋ ਇਹ ਇਸ ਤਰ੍ਹਾਂ ਲੱਗ ਗਈ ਹੈ, ਇਸ ਤਰ੍ਹਾਂ ਗੋਲ ਲੱਗ ਗਈ ਹੈ। ਆਪਾਂ ਇੱਧਰ ਨੂੰ ਨਹੀਂ ਇਹ ਬਾਅਦ ਸਿਲਾਈ ਲਾਈ ਵੀ ਸਿੰਗਲ ਸਿੰਗਲ ਆਸਣ ਆਪਾਂ ਜੋੜ ਕੇ ਵੀ ਇੱਧਰ ਦੀ ਮਿਲਾਈ, ਇਹਨੂੰ ਆਪਾਂ ਆਹ ਵਾਲੀਆਂ ਜੋੜ ਕੇ ਸਾਈਡਾਂ ਵਾਲਾ ਜੋੜ ਕੇ ਫਿਰ ਆਪਾਂ ਗੋਲ ਜਿਹੜਾ ਹੈ ਨਾ ਇਹ ਸਿਲਾਈ ਲਾਈ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਇਹਦੇ ਉੱਤੇ ਇੱਕ ਡਬਲ ਸਿਲਾਈ ਲਾ ਲੈਣੀ ਹੈ, ਪੈਰ ਪੈਰ ਦਾ ਮਾਰਜਨ ਛੱਡ ਕੇ।
ਇਹ ਜਿੱਧਰ ਨੂੰ ਇਸ ਤਰ੍ਹਾਂ ਮੁੜਦੀ ਆ, ਆਪਾਂ ਉੱਧਰ ਨੂੰ ਹੀ ਮੋੜ ਲੈਣੀ ਹੈ ਤੇ ਇਹਦੇ ਉੱਤੇ ਆਪਾਂ ਪੈਰ ਪੈਰ ਦੀ ਜਿਹੜੀ ਹੈ ਸਿਲਾਈ ਲਾ ਲੈਣੀ ਹੈ ਦੋਨਾਂ ਆਸਣਾਂ ਦੇ ਉੱਤੇ ਦਬਾ ਕਰਕੇ। ਇਹਨਾਂ ਫਿਰ ਸਿਲਾਈ ਕਦੇ ਉਧੜਦੀ ਵੀ ਨਹੀਂ ਤੇ ਬਿਲਕੁਲ ਆਪਣੀ ਇਹ ਪਲਾਜ਼ੋ ਵਿੱਚੋਂ ਚੱਕਿਆ ਨਹੀਂ ਜਾਂਦਾ ਇਹਦੇ ਨਾਲ। ਕਿਸੇ ਵੀ ਪਲਾਜ਼ੋ ਤੇ ਤੁਸੀਂ ਪੈਂਟ ਪਲਾਜ਼ੋ ਹੋਵੇ ਭਾਵੇਂ ਇਹ ਦੂਸਰਾ ਸਿੰਪਲ ਹੋਵੇ, ਤੁਸੀਂ ਆਹੀ ਤਰੀਕਾ ਵਰਤੋਗੇ ਨਾ, ਫਿਰ ਕਦੇ ਵੀ ਆਪਣਾ ਪਲਾਜ਼ੋ ਵਿੱਚੋਂ ਚੱਕਿਆ ਹੋਇਆ ਨਹੀਂ ਰਹਿੰਦਾ। ਭੈੜੇ ਲੱਗਦੇ ਨੇ, ਦੇਖੇ ਆ ਕਈਆਂ ਨੂੰ। ਹੁਣ ਇੱਕ ਸਾਈਡ ਨੂੰ ਹੀ ਆਪਾਂ ਦੋਨਾਂ ਦੋਨਾਂ ਸਾਈਡ ਦੇ ਆਸਣਾਂ ਨੂੰ ਅਗਲੇ ਇੱਕ ਪਾਸੇ ਨੂੰ ਆਪਾਂ ਜਿਹੜਾ ਮਾਰਜਨ ਤੇ ਸਿੱਧੀ ਸਿਲਾਈ ਲਾ ਦੇਣੀ ਹੈਗੀ ਪੈਰ ਪੈਰ ਦੇ ਮਾਰਜਨ ਨਾਲ। ਦੇਖੋ ਜੀ, ਆਹ ਤਰੀਕਾ ਆਪਣਾ ਸਾਫ ਸੁਥਰੇ ਢੰਗ ਦੇ ਨਾਲ ਆਪਣੀ ਸਿਲਾਈ ਲੱਗੀ ਹੈ ਪਹਿਲੀ ਵੀ, ਤੇ ਦੂਸਰੀ ਸਿਲਾਈ ਆਪਾਂ ਉੱਤੋਂ ਦਬਾ ਵਾਲੀ ਜਿਹੜੀ ਉਹ ਦੋਨਾਂ ਪਾਸੇ ਆਪਾਂ ਲਾ ਦਿੱਤੀ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਇਹ ਸਿਲਾਈ ਲਾਓਗੇ, ਫਿਰ ਤੁਹਾਡਾ ਨਾ ਕਦੇ ਵੀ ਜਿਹੜਾ ਪਲਾਜ਼ੋ ਹੈ ਉਹ ਚੁੱਕਿਆ ਚੁੱਕਿਆ ਨਹੀਂ ਰਹਿੰਦਾ। ਦੇਖੋ, ਆਹ ਵਾਲੀ ਸਿਲਾਈ ਹੈ ਜਿਹੜੀ ਬਿਲਕੁਲ ਆਪਣੀ ਆਪਾਂ ਹਨਾ ਜ਼ਿਆਦਾ ਉਹ ਨਹੀਂ ਕਾਟ ਪਾਈ ਹੈਗੀ, ਇੰਜ ਨਹੀਂ ਪਾਈ ਕਾਟ ਇਹਨੂੰ, ਇਹ ਇਸ ਤਰ੍ਹਾਂ ਸਿੱਧੀ ਸਿੱਧੀ ਪਾਉਣੀ ਹੈ ਵੀ ਪਹਿਨਣ ਤੇ ਜਿਹੜਾ ਇਹ ਇਸ ਸਿਲਾਈ ਦੀ ਜਿਹੜੀ ਆਪਾਂ ਕਾਟ ਪਾਉਣੇ ਆ ਨਾ, ਉਹਦਾ ਵੀ ਬੜਾ ਫਰਕ ਪੈਂਦਾ। ਜਦੋਂ ਆਪਾਂ ਡੂੰਘੀ ਕਾਟ ਪਾ ਦਿੰਦੇ ਹਾਂ ਤੇ ਫਿਰ ਆਪਣਾ ਪਲਾਜ਼ੋ ਜਿਹੜਾ ਵਿੱਚੋਂ ਚੱਕਿਆ ਜਾਂਦਾ, ਥੋੜ੍ਹਾ ਆਸਣ ਵੀ ਟਾਈਟ ਲੱਗਦਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਇੰਨੀ ਕੁ ਹੀ ਗੋਲਾਈ ਪਾ ਕੇ ਤੇ ਆਸਣ ਹੈ ਜਿਹੜਾ ਲਾਉਣਾ। ਇੱਕ ਇਹਦਾ ਆਸਣ ਜ਼ਿਆਦਾ ਵੱਡਾ ਨਹੀਂ ਆਪਾਂ ਕਰਨਾ। ਆਪਾਂ ਜਦੋਂ ਆਸਣ ਰੱਖਣਾ ਹੁੰਦਾ ਸਾਢੇ ਗਿਆਰਾਂ ਤੋਂ ਬਾਰਾਂ ਤੱਕ ਆਪਾਂ ਲਾਉਂਦੇ ਹਾਂ, ਫਿਰ ਆਪਣਾ ਤਿੰਨ ਜਾਂ ਢਾਈ ਇੰਚ ਜਿਹੜਾ ਇੱਧਰਲੀ ਆ ਕਾਟ ਵਾਲਾ ਵੱਧ ਜਾਂਦਾ, ਉਹੀ ਆਸਣ ਆਪਣਾ ਬਾਰਾਂ ਤੇਰਾਂ ਦੇ ਵਿਚਾਲੇ ਆ ਜਾਂਦਾ। ਸਾਢੇ ਬਾਰਾਂ ਤੋਂ ਲੈ ਕੇ ਬਾਰਾਂ ਤੇਰਾਂ ਤੱਕ ਆਪਣਾ ਆਸਣ ਜਿਹੜਾ ਇਹ ਵਧੀਆ ਹੁੰਦਾ ਹੈਗਾ। ਸਲਵਾਰ ਜਿਹੜਾ ਇਹਦਾ ਆਸਣ ਨਹੀਂ ਹੁੰਦਾ, ਇਹਦਾ ਆਸਣ ਥੋੜ੍ਹਾ ਜਿਹਾ ਛੋਟਾ ਹੁੰਦਾ ਹੈਗਾ। ਤੇ ਹੁਣ ਆਪਾਂ ਆਪਣਾ ਸਿਰਫ ਕੰਮ ਰਹਿ ਗਿਆ ਇਹਦੇ ਪੌਂਚੇ ਜਿਹੜੇ ਨੇ ਉਹ ਮੋੜਨੇ ਨੇ ਤੇ ਇਹਦੇ ਉੱਤੇ ਲਾਸਟਿਕ ਪਾਉਣੀ ਹੈ। ਜੇ ਤੁਸੀਂ ਕਹਿੰਦੇ ਤਾਂ ਆਪਾਂ ਲਾਸਟਿਕ ਦੀ ਵੀ ਵੀਡੀਓ ਪਾ ਦਿੰਦੇ ਹਾਂ, ਪਹਿਲਾਂ ਵੀ ਅਸੀਂ ਪਾਈਆਂ ਹੋਈਆਂ ਨੇ। ਲਾਸਟਿਕ ਕਿਹੜੇ ਤਰੀਕੇ ਨਾਲ ਪਾਉਣੀ ਹੈ ਤੇ ਕਿੰਨੀ ਆਪਾਂ ਰੱਖਣੀ ਹੈ, ਉਹ ਹਿੱਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਛੱਤੀ ਇੰਚ ਆਪਣੀ ਲੰਬਾਈ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਜਿਹੜਾ ਨੀਚੇ ਵਾਲੇ ਪੌਂਚੇ ਨੇ ਜਿਹੜੇ ਆਪਾਂ ਇਸ ਤਰ੍ਹਾਂ ਆ ਦੇਖੋ, ਇਸ ਤਰ੍ਹਾਂ ਆਪਾਂ ਫੋਲਡ ਕਰ ਲਏ ਨੇ ਤੇ ਇਹਦੀ ਆਪਾਂ ਗੋਲ ਸਿਲਾਈ ਲਾਵਾਂਗੇ। ਤੇ ਉਹ ਕਿਵੇਂ ਲਾਉਂਦੇ ਆ ਉਹ ਵੀ ਦੇਖ ਲਓ ਤੁਸੀਂ। ਆਪਾਂ ਵਿਚਾਲੇ ਵਾਲੇ ਪਾਸਿਓਂ ਨਾ ਅੰਦਰਲੀ ਸਾਈਡ ਤੋਂ ਇਸ ਸਿਲਾਈ ਲਾਉਣੀ ਸਟਾਰਟ ਕਰਦੇ ਆ ਤੇ ਆਪਣੇ ਪੂਰੇ ਪੌਂਚੇ ਤੇ ਲੱਗ ਜਾਏਗੀ। ਆਪਾਂ ਇੱਕ ਪੌਂਚੇ ਤੇ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਤੁਸੀਂ ਚਾਹੋ ਤਾਂ ਤਰਪਾਈ ਕਰ ਸਕਦੇ ਹੋ। ਇਹਨੂੰ ਤਾਂ ਥੋੜ੍ਹਾ ਜਿਹਾ ਪਖਾ ਵੱਡਾ ਸੋਹਣਾ ਲੱਗਦਾ, ਆਪਾਂ ਥੋੜ੍ਹਾ ਜਿਹਾ ਪਖਾ ਵਧਾ ਲਿਆ ਹੈਗਾ। ਇਹਦੀਆਂ ਸਿਲਾਈਆਂ ਜਿਹੜੀਆਂ ਨੇ ਬਿਲਕੁਲ ਸਿਲਾਈ ਤੇ ਹੀ ਆਉਣੀਆਂ ਚਾਹੀਦੀਆਂ ਨੇ।
ਦੇਖੋ, ਆਪਣਾ ਐਨ ਬਿਲਕੁਲ ਸਹੀ ਹੈ ਜਿਹੜਾ ਉਹ ਇੱਥੇ ਸਿਲਾਈ ਆਊਗੀ। ਇਸ ਤਰੀਕੇ ਦੇ ਨਾਲ ਦੇਖੋ, ਆਪਣਾ ਬਿਲਕੁਲ ਸਹੀ ਜਿਹੜੀ ਹੈ ਇੱਥੇ ਆਪਾਂ ਟਾਂਕਾ ਲਾਇਆ। ਇਹਨਾਂ ਇਹ ਇੱਕੋ ਜਿਹਾ ਮਾਰਜਨ ਲੈਂਦੇ ਹੋਏ ਆਪਾਂ ਪੂਰਾ ਜਿਹੜਾ ਪੂਰੇ ਪੌਂਚੇ ਦੇ ਉੱਤੇ ਸਿਲਾਈ ਲਾ ਲਈ ਹੈ ਇਸ ਤਰੀਕੇ ਦੇ ਨਾਲ। ਅੰਦਰਲੀ ਸਾਈਡ ਤੋਂ ਆਪਾਂ ਸਟਾਰਟ ਕੀਤੀ ਸੀ ਤੇ ਇੱਥੇ ਹੀ ਆਪਾਂ ਖਤਮ ਕਰੀ ਹੈ ਤੇ ਇਸ ਤਰ੍ਹਾਂ ਹੀ ਲੱਗਦਾ ਹੈ। ਠੀਕ ਹੈ ਜੀ, ਇਸੇ ਤਰੀਕੇ ਦੇ ਨਾਲ ਆਪਾਂ ਦੂਸਰਾ ਪੌਂਚਾ ਜਿਹੜਾ ਉਹ ਕਰ ਲੈਂਦੇ ਹਾਂ, ਫਿਰ ਦਿਖਾਉਂ। ਹਾਂਜੀ, ਲਓ ਜੀ, ਇਸ ਤਰ੍ਹਾਂ ਆਪਾਂ ਪੌਂਚੇ ਵੀ ਮੋੜ ਲਏ ਨੇ ਤੇ ਇਹ ਸਿਲਾਈ ਜਿਹੜੀ ਆਪਣੀ ਪੂਰੀ ਆਪਾਂ ਇਸ ਤਰ੍ਹਾਂ ਗੋਲ ਸਾਰੀ ਸਿਲਾਈ ਲਾਈ ਹੈ। ਪਹਿਲਾਂ ਆਹ ਵਾਲੀਆਂ ਸਿਲਾਈਆਂ ਲਾਈਆਂ ਨੇ ਤੇ ਇਲਾਸਟਿਕ ਆਪਾਂ ਪਾ ਲਈ ਹੈ। ਇਲਾਸਟਿਕ ਦੀ ਆਪਾਂ ਦੂਸਰੀ ਵੀਡੀਓ ਬਣਾਵਾਂਗੇ ਕਿਉਂਕਿ ਇਹ ਕਾਫੀ ਲੰਬੀ ਹੋ ਗਈ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ।